ਹਾਂਜੀ ਸਰ ਅੱਜ ਜਿਹੜੀ ਆ ਗੈਸ ਤੇ ਐਪਲੀਨ ਲੀਕ ਹੋਈ ਏ ਤੇ ਦੇਖਣ ਆਇਆ ਸੀ ਬਿਲਕੁਲ ਜੀ ਮੈਂ ਥੋੜਾ ਬਾਹਰ ਸੀ ਔਰ ਮੈਨੂੰ ਪਤਾ ਲੱਗਾ ਵੀ ਹਲਕੇ ਦੇ ਵਿੱਚ ਕੋਈ ਗੈਸ ਪਾਈਪਲਾਈਨ ਜਿਹੜੀ ਫੱਟੀ ਆ ਤੇ ਜਿਹਦੇ ਕਰਕੇ ਜ਼ਖਮੀ ਹੋਏ ਲੋਕ ਸਾਡੇ ਇੱਕ ਬੱਚਾ ਸੀ ਬਾਕੀ ਹੋਰ ਤਿੰਨ ਉਹਨਾਂ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਜ਼ਖਮੀ ਹੋ ਕੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀ ਤਾਂ ਜੋ ਕੀ ਪਤਾ ਲੱਗੇ ਕਿ ਕੀ ਕਾਰਨ ਸੀ ਕੀ ਦਿੱਕਤ ਸੀ ਔਰ ਇਦੇ ਨਾਲ ਨਾਲ ਜਿਹੜੇ ਵੀ ਉੱਥੇ ਪਾਈਪਲਾਈਨ ਦੇ ਲਾਗੇ ਜੋ ਸੁਣਨ ਚ ਆਇਆ ਵੀ ਜਿਹੜੇ ਕੋਈ ਬਾਹਰੋਂ ਅਲੱਗ ਤੌਰ ਤੇ ਆਪਣਾ ਕੰਮ ਕਰ ਰਹੇ ਸੀ ਉਹਦੇ ਅਕੋਰਡਿੰਗ ਜਿਹੜੀ ਵੀ ਕੋਈ ਬਣਦੀ ਹੋਈ ਕਾਰਵਾਈ ਜਿੱਦੇ ਦੇ ਵਿੱਚ ਜਿੱਦੇ ਚ ਵੀ ਕੋਈ ਅਣਗੈਲੀ ਉਹ ਕੀਤੀ ਉਹਦੀ ਬਣਦੀ ਹੋਈ ਕਾਰਵਾਈ ਕੀਤੀ ਜਾਵੇ ਫਿਰ ਤੁਸੀਂ ਅੰਦਰ ਹੋ ਕੇ ਕਹੇ ਜੀ ਹਾਲਾਤ ਬਿਲਕੁਲ तकरीबन ਡਾਕਟਰ ਸਾਹਿਬ ਵੀ ਨਾਲ ਹੀ ਨੇ ਬਿਲਕੁਲ ਠੀਕ ਨੇ ਇਸ ਟਾਈਮ ਹਾਲਾਤ ਇਹਨਾਂ ਦੇ ਆਪਣੇ ਮੈਂ ਕਹਿ ਸਕਦਾ ਵੀ ਜਿਹੜਾ ਮੇਨ ਸਾਨੂੰ ਡਰ ਸੀ ਖਤਰਾ ਸੀ ਵੀ ਕਿਸੇ ਦਾ ਕੋਈ ਜਾਨੀ ਵਾਲੀ ਨੁਕਸਾਨ ਨਾ ਹੋਵੇ ਉਹਦੇ ਤੋਂ ਪਰਮਾਤਮਾ ਨੇ ਆਪਣੇ ਦੋਵੇਂ ਹੱਥਾਂ ਨਾਲ ਛੀਟਰਤ ਬਣਾ ਕੇ ਰੱਖਿਆ ਨੇਤਾ ਜੀ ਮੌਕੇ ਦੀ ਉੱਥੇ ਪੋਜੀਸ਼ਨ ਕੀ ਹੈ ਹੁਣ ਜਿੱਦਾਂ ਗੈਸ ਲਾਈਨ ਪਾਈਪ ਦੀ ਠੀਕ ਹੈ ਹੁਣ ਕੀ ਦੇਖੋ ਉਹ ਸਾਰੇ ਹੁਣ ਜਿਹਨਾਂ ਨੇ ਗੁਜਰਾਤ ਪਾਈਪਲਾਈਨ ਹੈ ਤਕਰੀਬਨ ਆਲ ਓਵਰ ਮੇਰੇ ਸਾਹਿਬ ਨਾਲ ਪੰਜਾਬ ਦੇ ਵਿੱਚ ਹੀ ਜਿਹੜੇ ਆ ਵੀ ਪਾਈਪਲਾਈਨ ਯੂਜ਼ ਕਰ ਰਹੇ ਨੇ ਜਿਹਦੇ ਨਾਲ ਦੇਖਣ ਚ ਆਇਆ ਵੀ ਜਿਹੜੀ ਕੋਈ ਦਿੱਕਤ ਸੀ ਉਹਨਾਂ ਦੀਆਂ ਸਾਰੀਆਂ ਟੀਮਾਂ ਉਹਨਾਂ ਦੀਆਂ ਪਹੁੰਚੀਆਂ ਨੇ ਦੇਖ ਰਹੇ ਨੇ ਬਾਚ ਕਰ ਰਹੇ ਨੇ ਜਿੱਥੇ ਵੀ ਕੋਈ ਕਮੀ ਪੇਸ਼ੀ ਆਉਗੇ ਉਹਨੂੰ ਕਵਰ ਕਰਦੇ ਨੇ ਠੀਕ ਹੈ ਕਾਰਵਾਈ ਕੋਈ ਹੋਏਗੀ ਜਿੰਨਾ ਵੀ ਕਾਰਵਾਈ ਜਿਹਦੀਆਂ ਗੱਲਈ ਉਹਦੇ ਤੇ ਕਾਰਵਾਈ ਕੀਤੀ ਜਾਓ ਠੀਕ ਹੈ ਇਹਦੇ ਚ ਕੋਈ ਦੋਰ ਆਏ ਨਹੀਂ ਠੀਕ ਹੈ